ਜ਼ਿਲ੍ਹੇ ਗੁਰਦਾਸਪੁਰ ਅੰਦਰ ਸੰਘਣੀ ਧੁੰਦ ਦਾ ਪ੍ਰਕੋਪ ਦੇਖਣ ਨੂੰ ਮਿਲਿਆ ਹੈ। ਇੱਕਦਮ ਮੌਸਮ ਦੇ ਵਿੱਚ ਤਬਦੀਲੀ ਆਈ ਹੈ, ਜਿੱਥੇ ਕਿ ਨਿੱਘੀਆਂ ਧੁੱਪਾਂ ਲੱਗਦੀਆਂ ਰਹੀਆਂ ਨੇ ਬੀਤੇ ਦਿਨਾਂ ਦੇ ਵਿੱਚ, ਔਰ 1 ਫਰਵਰੀ ਵਾਲੇ ਦਿਨ ਜੋ ਹੈ ਸੰਘਣੀ ਧੁੰਦ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ। ਔਰ ਤੁਸੀਂ ਮੇਰੇ ਪਿੱਛੇ ਦ੍ਰਿਸ਼ ਵੀ ਦੇਖ ਸਕਦੇ ਹੋ ਕਿ ਤੁਸੀਂ ਦੇਖ ਅਸਮਾਨ ਦੇ ਵਿੱਚ ਦੇਖੋ, ਸੰਘਣੀ ਧੁੰਦ ਦਾ ਜਿਹੜਾ ਪ੍ਰਕੋਪ ਹੈ ਉਹ ਪੂਰੀ ਤਰ੍ਹਾਂ ਛਾਇਆ ਹੋਇਆ ਹੈ। ਔਰ ਇਸ ਦੇ ਚੱਲਦਿਆਂ ਦੋ ਹਾਦਸੇ ਵੀ ਜਿਹੜੇ ਨੇ ਉਹ ਵੀ ਜ਼ਿਲ੍ਹੇ ਗੁਰਦਾਸਪੁਰ ਦੇ ਨੈਸ਼ਨਲ ਹਾਈਵੇ ਦੇ ਉੱਤੇ ਵਾਪਰੇ ਨੇ। ਔਰ ਤੁਸੀਂ ਇਹ ਦ੍ਰਿਸ਼ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਜੋ ਹੈ ਇਹ ਹਾਦਸਾ ਜਿਹੜਾ ਹੈ ਨੌਸ਼ਹਿਰਾ ਮੱਝਾ ਸਿੰਘ ਪਿੰਡ ਦੇ ਕੋਲ ਜੋ ਹੈ ਉਹ ਵਾਪਰਿਆ, ਜਿਸ ਦੇ ਵਿੱਚ ਇੱਕ ਟਰੈਕਟਰ ਟਰਾਲੀ ਵਾਲੇ ਨੂੰ ਪਿੱਛੋਂ ਆ ਰਹੇ ਟਰਾਲੇ ਵੱਲੋਂ ਟੱਕਰ ਮਾਰ ਦਿੱਤੀ ਗਈ ਹੈ। ਟਰੈਕਟਰ ਟਰਾਲੀ ਜੋ ਹੈ ਗੰਨਾ ਲੈ ਕੇ ਮਿਲ ਤੇ ਉੱਤੇ ਜਾ ਰਹੇ ਸਨ, ਆਪਣੇ ਗੰਨੇ ਦੀ ਫਸਲ ਨੂੰ ਉੱਥੇ ਮਿਲ ਦੇ ਵਿੱਚ ਲੈ ਕੇ ਜਾਣ ਵਾਸਤੇ ਇਹ ਆ ਰਹੇ ਸਨ ਔਰ ਇਹਨਾਂ ਨੂੰ ਜੋ ਹੈ ਪਿੱਛੋਂ ਟਰਾਲੇ ਵੱਲੋਂ ਜੋ ਹੈ ਉਹ ਟੱਕਰ ਮਾਰ ਦਿੱਤੀ ਗਈ ਹੈ। ਗਨੀਮਤ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਜਿਹੜਾ ਮਾਲੀ ਨੁਕਸਾਨ ਕਾਫੀ ਹੋ ਗਿਆ। ਟਰੈਕਟਰ ਨੂੰ ਵੀ ਨੁਕਸਾਨ ਪਹੁੰਚਿਆ, ਟਰਾਲੇ ਨੂੰ ਵੀ ਨੁਕਸਾਨ ਪਹੁੰਚਿਆ ਹੈ ਔਰ ਫਸਲ ਵੀ ਜਿਹੜੀ ਹੈ ਇਸ ਵਕਤ ਗੰਨਿਆਂ ਦੀ ਜਿਹੜੀ ਹੈ ਉਹ ਹਾਈਵੇ ਦੇ ਉੱਤੇ ਡਿੱਗ ਚੁੱਕੀ ਹੈ, ਜਿਸ ਕਾਰਨ ਟ੍ਰੈਫਿਕ ਦੀ ਜਿਹੜੀ ਹੈ ਉਹ ਵੀ ਸਮੱਸਿਆ ਇੱਥੇ ਬਣੀ ਸੀ। ਪਰ ਹੁਣ ਇੱਥੇ ਮੌਕੇ ਦੇ ਉੱਤੇ ਪਹੁੰਚ ਕੇ ਜੋ ਹੈ ਪੁਲਿਸ ਮੁਲਾਜ਼ਮਾਂ ਵੱਲੋਂ ਜੋ ਹੈ ਕੰਟਰੋਲ ਕਰਕੇ ਟ੍ਰੈਫਿਕ ਜੋ ਹੈ ਫਿਲਹਾਲ ਬਹਾਲ ਕਰ ਦਿੱਤੀ ਗਈ ਹੈ।
ਬੁੱਟਰ ਮਿਲ 'ਚ ਜਾ ਰਹੇ ਸੀ ਤੇ ਫੁੱਟਪਾਥ ਦੇ ਨਾਲ ਨਾਲ ਜਾ ਰਹੀ ਟਰਾਲੀ, ਪਿੱਛੋਂ ਟਰਾਲੇ ਵਾਲੇ ਨੇ ਟੱਕਰ ਮਾਰੀ ਤੇ ਟਰਾਲੀ ਪਲਟਾ ਤੀ।
ਕਿੰਨੇ ਕੁ ਵਜੇ ਦਾ?
ਇਹ 6 ਵਜੇ ਦੀ ਗੱਲ ਆ।
ਕੀ ਕਾਰਨ ਸੀ, ਮਤਲਬ ਕਿਉਂ ਕਿਵੇਂ ਹੋਇਆ ਸੀ ਜ਼ਿਆਦਾ?
ਕਾਰਨ ਧੁੰਦ ਹੀ, ਧੁੰਦ ਕਰਕੇ ਮਾਰਤਾ ਉਹਨੇ ਪਿੱਛੇ, ਪਤਾ ਨਹੀਂ ਕੀ ਬਣਿਆ।
ਕੌਣ ਚਲਾ ਰਿਹਾ ਸੀ ਅੱਗੇ?
ਮੈਂ ਹੀ ਚਲਾ ਰਿਹਾ।
ਬਚਾਅ ਹੋ ਗਿਆ?
ਹਾਂਜੀ, ਬਚਾ।
ਉਹ ਡਰਾਈਵਰ ਵਗੈਰਾ ਜਾਂ ਹੋਰ?
ਨਹੀਂ, ਬਚਾਇਆ ਸਾਰੇ।
ਇਹ ਜੀ ਧੁੰਦ ਅੱਜ ਬਹੁਤ ਜ਼ਿਆਦਾ ਸੰਘਣੀ ਪਈ ਆ, ਇਸ ਕਰਕੇ ਜਿਹੜਾ ਟਰਾਲੀ ਗੰਨੇ ਦੀ ਲੋਡ ਸੀਗੀ, ਮੁੰਡੇ ਦਰਾਂਗਲੇ ਸਾਈਡ ਤੋਂ ਆ ਰਹੇ ਸੀਗੇ ਤੇ ਇਹਨਾਂ ਨੇ ਬੁੱਟਰ ਮਿਲ ਤੇ ਜਾਣਾ ਸੀਗਾ ਤੇ ਸੰਘਣੀ ਧੁੰਦ ਕਰਕੇ ਜਿਹੜਾ ਪਿੱਛੇ ਟਰਾਲਾ ਸੀ ਉਹਨੂੰ ਅੱਗੇ ਦਿਸੀ ਨਹੀਂ ਟਰਾਲੀ ਤੇ ਟਰਾਲਾ ਪਿੱਛੋਂ ਵੱਜ ਗਿਆ, ਉਹਦੇ ਨਾਲ ਇਹ ਟਰਾਲੀ ਜਿਹੜੀ ਹੈ ਗੰਨੇ ਵਾਲੀ ਪਲਟ ਗਈ ਆ। ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਧੁੰਦ ਬਹੁਤ ਸੰਘਣੀ ਆ, ਚਲੋ ਥੋੜ੍ਹਾ ਧਿਆਨ ਨਾਲ ਚੱਲਣ ਜੀ। ਠੀਕ ਨਹੀਂ?
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਠੀਕ ਹੈ ਜੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ ਜੀ। ਤੇ ਅਸੀਂ ਦੇਖ ਰਹੇ ਹਾਂ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਤੇ ਟ੍ਰੈਫਿਕ ਦਾ ਕਿਸ ਤਰ੍ਹਾਂ ਡਿਵਰਟ ਕੀਤੀ?
ਟ੍ਰੈਫਿਕ ਹਾਂਜੀ, ਪਿੱਛੋਂ ਰੋਕ ਕੇ ਦੂਜੀ ਸਾਈਡ ਚਲਾਈ ਹੈ ਜੀ। ਤੇ ਲੋਕਾਂ ਨੂੰ ਅਪੀਲ ਆ, ਧੁੰਦ ਜਿਹੜੀ ਅੱਜ ਬਹੁਤ ਜ਼ਿਆਦਾ ਵਾ ਤੇ ਸਖਤ ਚੱਲਣ, ਹੌਲੀ ਚੱਲਣ ਜੀ।
ਪਰ ਮੈਂ ਦੱਸਣਾ ਚਾਹਾਂਗਾ ਕਿ ਸੰਘਣੀ ਧੁੰਦ ਦਾ ਪ੍ਰਕੋਪ ਇੱਕ ਵਾਰੀ ਫੇਰ ਵੇਖਣ ਨੂੰ ਮਿਲਣ ਕਾਰਨ ਜੋ ਹੈ ਇਹ ਹਾਦਸੇ ਵੀ ਜਿਹੜੇ ਆ ਨੌਸ਼ਹਿਰਾ ਮੱਝਾ ਸਿੰਘ ਕਸਬੇ ਦੇ ਕੋਲ ਵਾਪਰੇ ਨੇ। ਪਰ ਫਿਲਹਾਲ ਇਹਨਾਂ ਹਾਦਸਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਹੋਇਆ ਸੀ। ਦੋ ਕਾਰਾਂ ਵੀ ਟਕਰਾਈਆਂ ਸਨ ਆਪਸ ਦੇ ਵਿੱਚ, ਮਾਮੂਲੀ ਜਿਹੜੀਆਂ ਨੇ ਉਹ ਵੀ ਉਹਨਾਂ ਜਿਹੜੀ ਹੈ ਉਹ ਨੁਕਸਾਨੀਆਂ ਗਈਆਂ ਸਨ, ਲੇਕਿਨ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਫਿਲਹਾਲ ਨਹੀਂ ਹੋਇਆ। ਲੇਕਿਨ ਅਸੀਂ ਵੀ ਅਪੀਲ ਕਰਦੇ ਹਾਂ ਕਿ ਧੁੰਦ ਹੋਣ ਕਰਕੇ ਜਿਹੜੇ ਲੋਕ ਨੇ ਉਹ ਧਿਆਨ ਦੇ ਨਾਲ ਆਪਣਾ ਸਫ਼ਰ ਕਰਨ ਤਾਂ ਜੋ ਕੋਈ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.